ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿਖੇ ਵੱਡੀ ਗਿਣਤੀ ਵਿੱਚ ਲੋਕ ਆਪਣਾ ਇਲਾਜ ਕਰਵਾਉਣ ਲਈ ਆਉਂਦੇ ਹਨ। ਗੱਲ ਕਰੀਏ ਗੁਰੂ ਨਾਨਕ ਦੇਵ ਹਸਪਤਾਲ ਦੀ ਤਾਂ ਇੱਥੇ ਪੀਣ ਵਾਲਾ ਪਾਣੀ ਲੋਕਾਂ ਨੂੰ ਨਹੀਂ ਮੁਹੱਈਆ ਹੋ ਰਿਹਾ। ਐਮਰਜੈਂਸੀ ਵਾਰਡ ਦੇ ਬਾਹਰ ਜੋ ਵਾਟਰ ਕੂਲਰ ਲੱਗੇ ਹੋਏ ਹਨ, ਉਹ ਵੀ ਖਾਲੀ ਹਨ, ਉਸ ਵਿੱਚ ਪਾਣੀ ਨਹੀਂ ਆ ਰਿਹਾ। ਦੂਜੇ ਪਾਸੇ ਐਮਰਜੈਂਸੀ ਵਾਰਡ ਦੇ ਅੰਦਰ ਵੀ ਜੋ ਵਾਟਰ ਕੂਲਰ ਮਸ਼ੀਨਾਂ ਲੱਗੀਆਂ ਹੋਈਆਂ ਹਨ, ਉਹਨਾਂ ਵਿੱਚ ਵੀ ਪਾਣੀ ਨਹੀਂ ਆ ਰਿਹਾ। ਲੋਕਾਂ ਨੇ ਆਖਿਆ ਕਿ ਹਸਪਤਾਲ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਪੀਣ ਵਾਲਾ ਪਾਣੀ ਬਹੁਤ ਹੀ ਜ਼ਰੂਰੀ ਹੈ ਅਤੇ ਇੱਥੇ ਪਾਣੀ ਪੀਣ ਵਾਸਤੇ ਨਹੀਂ ਮਿਲ ਰਿਹਾ, ਜੋ ਕਿ ਉਹਨਾਂ ਨੂੰ ਪਾਣੀ ਪੀਣ ਲਈ ਦੁਕਾਨਾਂ ਤੇ ਜਾਣਾ ਪੈ ਰਿਹਾ ਹੈ ਅਤੇ ਦੁਕਾਨਾਂ ਤੋਂ ਪਾਣੀ ਖਰੀਦ ਕੇ ਪੀਣਾ ਪੈ ਰਿਹਾ ਹੈ। ਇਸੇ ਸੰਬੰਧ ਵਿੱਚ ਗੁਰੂ ਨਾਨਕ ਦੇਵ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਕਰਮਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੈਮਰੇ ਸਾਹਮਣੇ ਕੋਈ ਵੀ ਜਵਾਬ ਨਹੀਂ ਦਿੱਤਾ, ਪਰ ਉਹਨਾਂ ਨੇ ਆਖਿਆ ਕਿ ਜੋ ਸਮੱਸਿਆ ਹੈ ਉਸ ਨੂੰ ਜਲਦ ਹੱਲ ਕਰ ਦਿੱਤਾ ਜਾਵੇਗਾ ਅਤੇ ਉਹਨਾਂ ਨੇ ਮੌਕੇ ਤੇ ਹੀ ਹਦਾਇਤਾਂ ਦਿੱਤੀਆਂ ਕਿ ਜਲਦ ਤੋਂ ਜਲਦ ਵਾਟਰ ਕੂਲਰ ਮਸ਼ੀਨਾਂ ਵਿੱਚ ਪਾਣੀ ਲੋਕਾਂ ਲਈ ਮੁਹੱਈਆ ਕਰਵਾਇਆ ਜਾਵੇ।
ਆਪਾਂ ਸਰ ਆਏ ਹਾਂ ਗੁਰੂ ਨਾਨਕ ਹੋਸਪਿਟਲ ਅਤੇ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਤੰਗੀ ਆ ਅਤੇ ਜਿਹੜਾ ਕਿ ਹਰ ਇੱਕ ਜਗ੍ਹਾ 'ਤੇ ਪਾਣੀ ਕਿਤੇ ਵੀ ਨਹੀਂ ਹੈਗਾ। ਲੋਕ ਬੜੇ ਪਰੇਸ਼ਾਨ ਹੁੰਦੇ ਆ ਅਤੇ ਪਾਣੀ ਦੀ ਸਹੂਲਤ ਇੱਥੇ ਚਾਹੀਦੀ ਆ। ਹਾਂਜੀ ਸਰ, ਇਹਨਾਂ ਨੂੰ ਪਤਾ ਹੁਣ ਤੇ ਇਹ ਸੁਬਾਹ ਸਵੇਰ ਦਾ ਪਾਣੀ ਆਉਣ ਹੀ ਨਹੀਂ ਡਿਆ। ਹਾਂਜੀ, ਸਾਰੇ ਲੋਕ ਪਰੇਸ਼ਾਨ ਹੁੰਦੇ ਆ। ਹਾਂਜੀ, ਪਾਣੀ ਪੈਸੇ ਦਾ ਮਿਲਦੇ ਆ ਜੀ, ਇੱਥੇ ਮੁੱਲ ਮਿਲਦੇ ਆ ਜੀ ਕੰਟੀਨ ਤੋਂ। ਹੁਣ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਜੀ ਇਹਨਾਂ ਨੂੰ। ਪਾਣੀ ਜੇ ਆਉਂਦਾ ਆ ਤਾਂ ਬਹੁਤ ਗੰਦਾ ਆਉਂਦਾ ਆ।
ਅੱਗੇ ਨਾਲੋਂ ਤਾਂ ਬੈਟਰ ਹੈ, ਬਟ ਹੁਣ ਪਾਣੀ ਦਾ ਟੈਂਕੀਆਂ ਦਾ ਹੀ ਆ। ਅੱਗੇ ਨਾਲੋਂ ਤਾਂ ਸਾਫ਼ ਸਫਾਈ ਦਾ ਕੁਝ ਹੈਗਾ। ਪਹਿਲਾਂ ਵੀ ਇੱਕ ਵੀਡੀਓ ਪਈ ਸੀ ਸਾਫ਼ ਸਫਾਈ ਦੀ, ਉੱਥੇ ਤੇ ਚਲੋ ਪ੍ਰਸ਼ਾਸਨ ਨੇ ਥੋੜ੍ਹਾ ਧਿਆਨ ਦਿੱਤਾ ਹੀ ਆ, ਬਟ ਹੁਣ ਪਾਣੀ ਦਾ ਹੈਗਾ, ਪਾਣੀ ਦਾ ਅੰਦਰਲੀ ਕੈਂਡੀ ਵੀ ਖਾਲੀ, ਇਹ ਵੀ ਉਹ ਵੀ ਨਹੀਂ ਕੰਮ ਕਰਦੀ ਪਈ। ਪਾਣੀ ਤੋਂ ਬੜਾ ਦਿੱਕਤ ਆ ਪਾਣੀ ਸਰ।
ਕਿਹੜੀ ਜਗ੍ਹਾ ਤੇ ਤੁਸੀਂ ਆਏ ਹੋ ਇਸ ਵੇਲੇ, ਕਿਹੜੀ ਜਗ੍ਹਾ ਗਈ ਹੈ?
ਗੁਰੂ ਨਾਨਕ ਦੇਵ ਹੋਸਪਿਟਲ। ਪਾਣੀ ਦੇ ਨਹੀਂ ਪਤਾ ਨਹੀਂ, ਹੁਣ ਮੈਂ ਤਾਂ ਇੱਥੇ ਅੱਜ ਆ ਗਿਆ, ਪਾਣੀ ਹੈ ਹੀ ਨਹੀਂ ਜੇ। ਉਹ ਅੰਦਰਲੀ ਕੈਂਡੀ ਵੀ ਬੰਦ ਪਈ। ਪਤਾ ਹੀ ਹੈ ਮਰੀਜ਼ ਸਾਰੇ ਅੰਦਰ, ਤੁਹਾਨੂੰ ਆਪ ਪਤਾ, ਖੁਦ ਪਤਾ ਹੈ, ਪ੍ਰਸ਼ਾਸਨ ਨੂੰ ਵੀ ਪਤਾ ਹੈ। ਬਸ ਕੁਝ ਨਹੀਂ, ਸਾਫ਼ ਸਫਾਈ ਰੱਖੋ, ਉਹ ਪ੍ਰਸ਼ਾਸਨ ਧਿਆਨ ਦੇਵੇ ਅਤੇ ਆਪਣਾ ਪਾਣੀ ਵਾਸਤੇ ਕੋਈ ਪ੍ਰਬੰਧ ਕਰਨ। ਪਾਰਕਿੰਗ ਦਾ ਵੈਸੇ ਵੀ ਪਾਣੀ ਦਾ ਉੱਤੇ ਜਾ ਕੇ ਦੇਖੋਗੇ ਤੁਸੀਂ ਤੇ ਉਹ ਥਾਂ ਥਾਂ ਥੁੱਕਿਆ ਪਿਆ ਆ, ਕੋਈ ਸਫਾਈ ਦਾ ਹੈ ਨਹੀਂ ਧਿਆਨ। ਪਰ ਅੱਗੇ ਨਾਲੋਂ ਜੇ ਆਪਾਂ ਕਹਿ ਦਈਏ ਤਾਂ ਕੋਈ ਬਈ 25-30% ਫਰਕ ਆ।
ਮੈਂ ਭਾਅ ਜੀ ਗੁਰੂ ਨਾਨਕ ਹੋਸਪਿਟਲ ਆਇਆ। ਇੱਥੇ ਨਾ ਪਾਣੀ ਦੀ ਬਹੁਤ ਸਮੱਸਿਆ ਹੈ, 2-3 ਦਿਨ ਹੋ ਗਏ ਨੇ, ਪਾਣੀ ਆ ਨਹੀਂ ਰਿਹਾ ਅਤੇ ਅੰਦਰ ਜਿਹੜਾ ਪਾਣੀ ਉਹ ਵੀ ਇੰਨਾ ਸਾਫ਼ ਨਹੀਂ, ਮਤਲਬ ਉੱਥੇ ਲੋਕ ਬਰਤਨ ਧੋਈ ਜਾਣ ਡੇ ਨੇ ਅਤੇ ਉੱਥੇ ਹੀ ਆਪਣਾ ਮਤਲਬ ਕਰੀ ਜਾਣ ਡੇ ਨੇ, ਉੱਥੋਂ ਹੀ ਪੀ ਜਾਣ ਡੇ ਨੇ, ਬਾਥਰੂਮ ਵਾਲੇ ਸਾਰੇ ਉੱਥੇ ਹੀ ਕਰਦੇ ਨੇ ਅਤੇ ਪਾਣੀ ਦੀ ਜ਼ਿਆਦਾ ਸਮੱਸਿਆ ਸਹੀ ਹੋ ਜਾਏ ਨਾ। ਪਾਣੀ ਮੁੱਲ ਲਿਆ ਕੇ ਪੀਣਾ ਪੈਣ ਡਿਆ ਜੀ। ਹਾਂਜੀ, ਪਾਣੀ ਦਾ ਇਹੋ ਹੀ ਪ੍ਰੋਬਲਮ ਆ ਰਹੀ ਆ, ਹੋਰ ਨਹੀਂ ਬਾਕੀ ਕੋਈ ਗੱਲ ਕਿ ਪਾਣੀ ਦੀ ਬਹੁਤ ਤੰਗੀ ਆ ਰਹੀ ਹੈ, ਪਾਣੀ ਦਾ ਥੋੜ੍ਹਾ ਸੈੱਟ ਹੋ ਜਾਏ ਤਾਂ ਸਹੀ ਹੈ।
ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਵਿੱਚ ਅਸੀਂ ਖੜ੍ਹੇ ਹਾਂ, ਜਿੱਥੇ ਵੱਡੀ ਗਿਣਤੀ ਵਿੱਚ ਲੋਕ ਇਲਾਜ ਕਰਵਾਉਣ ਵਾਸਤੇ ਆਏ ਨੇ। ਪਰ ਮੈਂ ਤਸਵੀਰਾਂ ਇੱਕ ਵਾਰ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗਾ। ਗੁਰੂ ਨਾਨਕ ਹਸਪਤਾਲ ਦੇ ਬਾਹਰ ਦੀਆਂ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਦੇਖੋ ਤੁਸੀਂ, ਇੱਥੇ ਦੋ ਦੋ ਕੈਂਡੀਆਂ ਲੱਗੀਆਂ ਹੋਈਆਂ ਨੇ ਪਾਣੀ ਦੀਆਂ, ਪਰ ਇਸ ਵਿੱਚ ਪਾਣੀ ਨਹੀਂ ਆ ਰਿਹਾ। ਲੋਕ ਪਰੇਸ਼ਾਨ ਹੋ ਰਹੇ ਨੇ। ਗੱਲਬਾਤ ਵੀ ਲੋਕਾਂ ਨੇ ਸਾਡੇ ਨਾਲ ਜਦੋਂ ਕੀਤੀ, ਉਹਨਾਂ ਨੇ ਆਖਿਆ ਕਿ ਪਿਛਲੇ 3 ਦਿਨਾਂ ਤੋਂ ਇੱਥੇ ਪਾਣੀ ਨਹੀਂ ਆ ਰਿਹਾ। ਇੱਥੇ ਕੈਂਡੀਆਂ ਲੱਗੀਆਂ ਹੋਈਆਂ ਹਨ, ਪਰ ਇੱਥੇ ਪਾਣੀ ਨਹੀਂ ਆ ਰਿਹਾ, ਉਹ ਕਾਫੀ ਪਰੇਸ਼ਾਨ ਹੈ। ਇੱਕ ਪਾਸੇ ਉਹ ਕਹਿ ਰਹੇ ਹਨ ਕਿ ਜਦੋਂ ਹਸਪੀਟਲ ਵਿੱਚ ਆਉਂਦੇ ਹਨ ਇਲਾਜ ਕਰਵਾਉਣ ਵਾਸਤੇ, ਡਾਕਟਰਾਂ ਦੀ ਫੀਸ ਨਹੀਂ ਲਈ ਜਾਂਦੀ, ਜਿਹੜਾ ਬੈੱਡ ਹੈ ਉਹਦੀ ਫੀਸ ਵੀ ਨਹੀਂ ਲਈ ਜਾਂਦੀ, ਪਰ ਜਿਹੜਾ ਪਾਣੀ ਪੀਣ ਵਾਲਾ ਉਹ ਉਹਨਾਂ ਨੂੰ ਉੱਥੋਂ ਮੁੱਲ ਦਾ ਖਰੀਦ ਕੇ ਪੀਣਾ ਪੈ ਰਿਹਾ। ਉਹਨਾਂ ਨੇ ਆਖਿਆ ਕਿ ਹਸਪਤਾਲ ਪ੍ਰਸ਼ਾਸਨ ਨੂੰ ਮਰੀਜ਼ਾਂ ਦੀ ਸਹੂਲਤ ਲਈ ਜਲਦ ਤੋਂ ਜਲਦ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਹੈ। Amritsar Fastway khabarnama ਲਈ ਕੈਮਰਾਮੈਨ ਸੁਨੀਲ ਕੁਮਾਰ ਅਤੇ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।